ਗਰੀਬ ਨੂੰ ਚਾਰਜ
ਲਿਆ।
ਹੋਰ ਨੂੰ
ਗਰੀਬ ਨੂੰ ਕਿਆ ਹੋ ਲੈਣ ਦੇ।
ਚਾਰਜ
ਗਰੀਬ ਦਾ ਚਾਰਜ ਹੈ, ਹੁਣ ਪਰੌਂਠੇ ਦਾ ਖਵਾ ਦੇ।
ਮੋਬਾਈਲ ਕਹਿ ਰਿਹਾ ਮੈਂ।
ਅੱਛਾ।
ਵਜਨ ਕਰ ਲੈ।
ਘੱਟ ਕਰ ਦੋ ਗੈਸ ਪਹਿਲਾਂ। ਆ ਰੱਖੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਆਪਾਂ ਬਣਾਉਣ ਲੱਗੇ ਜੀ ਗਜਰੇਲਾ। ਅੱਜ ਆਪਾਂ ਤੁਹਾਨੂੰ ਪੂਰੀ ਕੁਆਂਟੀਟੀ ਦੱਸਾਂਗੇ ਵੀ ਆਪਾਂ ਕਿੰਨਾ ਕਿੰਨਾ ਸਮਾਨ ਲਿਆ ਤੇ ਕਿੰਨਾ ਆਪਣਾ ਗਜਰੇਲਾ ਨਿਕਲੂਗਾ, ਹਨਾ, ਵੀ ਆਪਾਂ ਨੇ ਕਿਹੜਾ ਕਿਹੜਾ ਸਮਾਨ ਕਿੰਨਾ ਕਿੰਨਾ ਲਿਆ,
ਕਿੰਨਾ ਗੈਸ ਲੱਗਿਆ।
ਤੇ ਸਰਦਾਰ ਜੀ ਕਹਿੰਦੇ ਇਹ ਵੀ ਦੱਸਣਾ ਵੀ ਸੀ ਵੀ ਕਿੰਨਾ ਗੈਸ ਲੱਗਿਆ ਸਾਡਾ। ਠੀਕ ਹੈ, ਇਹ ਆਪਾਂ ਨੇ ਨਵਾਂ ਸਿਲੰਡਰ ਲਾਇਆ ਹੈ, ਆਪਾਂ ਬਾਅਦ ਚ ਜੋਖਾਂਗੇ ਖੋਆ ਕੱਢ ਕੇ ਵੀ ਕਿੰਨਾ ਆਪਣਾ ਗੈਸ ਲੱਗੀ ਹੈ।
ਤੀਹ ਕਿਲੋ ਬਹੁਤ
ਠੀਕ ਹੈ, ਤੇ ਲੋ ਜੀ, ਇਹ ਹੈਗਾ ਜੀ ਦਸ ਕਿਲੋ ਦੁੱਧ, ਦੋ ਕਿਲੋ ਅੰਦਰ ਪਿਆ ਹੈ। ਆਪਾਂ ਬਾਰਾਂ ਕਿਲੋ ਦੁੱਧ ਦੇ ਵਿੱਚ ਛੇ ਕਿਲੋ ਪਾਵਾਂਗੇ ਗਾਜਰਾਂ ਜੀ। ਠੀਕ ਹੈ, ਪਰ ਗਜਰੇਲਾ ਜਿਹੜਾ ਆਪਾਂ ਕੱਢਾਂਗੇ ਦੋ ਵਾਰ ਚ, ਛੇ ਕਿਲੋ ਦਾ ਇੱਕ ਵਾਰ ਚ ਕੱਢਾਂਗੇ ਤੇ ਛੇ ਕਿਲੋ ਦਾ ਇੱਕ ਵਾਰ ਚ ਕੱਢਾਂਗੇ, ਕਿਉਂਕਿ ਕੜਾਹੀ ਛੋਟੀ ਹੈ।
ਅਮਨ ਉਹ ਗਜਰਾਂ ਉਹ ਆਪਣੇ ਕੋਲ ਟੋਟਲ ਕਿੰਨੀਆਂ?
ਸੱਤ ਕਿਲੋ ਹੈ, ਇੱਕ ਕਿਲੋ ਸਬਜ਼ੀ ਵਾਸਤੇ ਰੱਖ ਲੂੰਗੀ।
ਗਜਰਾਂ ਘੱਟ ਪਾ ਲਈ।
ਨਹੀਂ, ਐਨੀ ਠੀਕ ਹੈ, ਫਿਰ ਜ਼ਿਆਦਾ ਹੋ ਰਹੀ। ਲਓ ਜੀ, ਇਹਦੇ ਵਿੱਚ ਆਪਾਂ ਅੱਧਾ ਦੁੱਧ ਰੱਖ ਲਾਂਗੇ, ਅੱਧਾ ਨਹੀਂ, ਯਾਨੀ ਚਾਰ ਕਿਲੋ ਦੁੱਧ ਰੱਖਾਂਗੇ ਇਹਦੇ ਵਿੱਚੋਂ। ਦੁੱਧ ਆਪਾਂ ਨੇ ਪੁਣ ਕੇ ਰੱਖਿਆ ਹੋਇਆ ਸੀਗਾ।
ਠੀਕ ਹੈ, ਚਮਚਾ ਗੇਰ ਦਿੰਦੀ
ਕਾਹਤੋਂ?
ਗੇਰ ਦੀ ਨਹੀਂ ਪਹਿਲਾਂ।
ਨਹੀਂ ਨਹੀਂ, ਕੀ ਕਾ ਚਮਚਾ ਪਹਿਲਾਂ ਥੋੜੀ ਗੇਰਨਾ
ਬਸ ਥੋੜਾ ਪਾਈ ਹੈ, ਫਿਰ ਤਲੇ ਨੂੰ ਲੱਗਣੇ ਕਾ
ਬਾਹਰ ਆ।
ਗਰਮ ਕਰ ਲੈਂਦੀ ਉੱਥੇ ਇੱਕ ਵਾਰ ਚੰਗੀ ਤਰ੍ਹਾਂ।
ਉਰੇ ਹੋ ਜਾਣਾ ਗਰਮ, ਫਰਿੱਜ ਮੈਂ ਰੱਖਿਆ ਹੋਇਆ ਤਾਂ।
ਮਲਾਈ ਲੱਗਦੀ ਇਸ ਕੇ ਨਾਲ। ਬਸ ਬਸ ਬਸ, ਉੱਬਲ ਜੇਗਾ, ਬਾਲੀ ਖਾ ਜੇਗਾ।
ਨਹੀਂ ਉੱਪਰ।
ਮੇਰੇ ਪਾਣੀ ਸਮਣਾ ਹੈ ਉਹ।
ਲੋ ਜੀ, ਹੁਣ ਲੈ ਕੇ ਆਈਏ ਆਪਾਂ ਗਾਜਰਾਂ। ਠੀਕ ਹੈ, ਹਜੇ ਤਾਂ ਦੁੱਧ ਹੋਰ ਪਊਗਾ, ਇਹ ਘੱਟ ਹੈ ਹਜੇ ਤਾਂ ਦੁੱਧ। ਆਪਾਂ ਦੋ ਵਾਰ ਚ ਪਾ ਲਾਂਗੇ।
ਠੀਕ ਹੈ, ਢੱਕਣ ਲਾ।
ਪੰਜ ਕਿਲੋ ਦੁੱਧ ਹਜੇ ਪਿਆ ਇਹ ਵਿੱਚ, ਕਿਲੋ ਕੁ ਦੁੱਧ ਆਪਾਂ ਹੋਰ ਪਾਵਾਂਗੇ। ਲੋ, ਇਹਨੂੰ ਢੱਕ ਲਈਏ। ਜਾਣੀ ਕਿ ਆਪਾਂ ਟੋਟਲ ਸਾਰਾ ਬਾਰਾਂ ਕਿਲੋ ਦੁੱਧ ਦਾ ਖੋਆ ਕੱਢਣਾ ਜੀ। ਇਹ ਨਹੀਂ ਹੈਗਾ ਵੀ ਇਹਦੇ ਵਿੱਚ ਵੱਧ ਪੈ ਗਿਆ ਜਾਂ ਘੱਟ ਪੈ ਗਿਆ। ਤੁਸੀਂ ਲਓ ਆਪਣਾ ਖੁਰਚਣਾ ਫੜ ਕੇ ਬੈਠੋ, ਮੈਂ ਗਾਜਰਾਂ ਲਿਆਵਾਂ ਤੇ ਨਾਲੇ ਲਿਆਵਾਂ ਕੁਰਸੀ। ਠੀਕ ਹੈ, ਇੰਨੇ ਬੈਠੋ ਉਰੇ ਨੇੜੇ ਨੂੰ। ਉੱਥੇ ਨਹੀਂ, ਉਰੇ ਨਹੀਂ ਕਰਨਾ। ਆਪਾਂ ਕੱਢ ਰਹੇ ਜੀ ਲੋਹੜੀ ਵਾਸਤੇ ਗਜਰੇਲਾ ਤੇ ਨਾਲੇ ਆਪਾਂ ਲੋ ਬਸ ਮੈਂ ਗਾਜਰਾਂ ਵੀ ਲੈ ਰਹੀ ਹਾਂ ਜਲਦੀ ਜਲਦੀ।
ਥੋੜੀ ਦੇਰ ਫੇਰ ਦੇ।
ਸਾਡੇ ਹਲਵਾਈ ਸਾਹਿਬ ਪਧਾਰ ਰਹੇ ਹੈ। ਹਲਵਾਈ ਸਾਹਿਬ ਆਈਏ।
ਥੋੜੀ ਦੇਰ ਘੁਮਾ ਦੇ।
ਮੈਂ ਗਾਜਰਾਂ ਲੈ ਕੇ ਆ ਰਹੀ ਹਾਂ ਜੀ। ਫਿਰ ਇੱਕ ਕੰਮ ਕਰ ਲਓ, ਮੈਂ ਖੁਰਚਣਾ ਮੈਂ ਘੁਮਾਵਾਂ ਗਾਜਰਾਂ, ਤੁਸੀਂ ਕੱਦੂਕਸ ਕਰੋ।
ਮੇਰੇ ਤੇ ਨਹੀਂ ਲੋੜ ਹੁੰਦੀ ਗਾਜਰਾਂ।
ਬਸ ਫਿਰ ਬਹਿ ਜਾਓ ਆਰਾਮ ਤੇ। ਹਲਵਾਈ ਸਾਹਿਬ ਪਧਾਰ ਰਹੇ ਹੈ। ਆਈਏ ਹਲਵਾਈ ਸਾਹਿਬ ਜੀ। ਵਾਹ, ਦੇਖੋ ਤੁਹਾਨੂੰ ਇੰਨਾ ਵਧੀਆ ਹਲਵਾਈ ਮਿਲਣਾ ਹੀ ਖੋਆ ਕੱਢਣ ਵਾਲਾ।
ਲੋ।
ਹਲਵਾਈ ਆਪਾਂ ਨੇ ਪੱਕਾ ਕਰ ਦਿਆ ਪੂਰਾ।
ਹਲਵਾਈ ਸਾਹਿਬ ਜੀ, ਇੰਨਾ ਵੀ ਉਹਨੂੰ ਗਰਮ ਨਾ ਕਰੋ, ਬਾਹਰ ਆ ਜਾਓ।
ਨਹੀਂ ਹੁੰਦਾ, ਆਪਾਂ ਨਹੀਂ ਪਾਉਂਦਾ ਹੁੰਦਾ।
ਹਾਂ, ਵੀ ਪਹਿਲਾਂ ਪਹਿਲਾਂ ਸਾਡੇ ਹਲਵਾਈ ਨੇ ਬੜਾ ਕਮਲਾ ਕਰਿਆ।
ਮੱਛਰ ਲੱਗ ਪਿੱਛੇ ਦੇ।
ਬਸ ਉਹ ਹਲਵਾਈ ਦੀ ਜ਼ਿੰਮੇਵਾਰੀ ਹੋ ਮੱਛਰ ਕੱਢਣ, ਸਾਰੇ ਮੱਛਰ ਪਾਣੀ।
ਮੇਰਾ ਫੋਨ ਚਾਰਜ ਹੋ ਰਿਹਾ। ਹਵਾ ਲੱਗ ਰਹੀ ਆ, ਤੁਸੀਂ ਲਾ ਦਿੰਦੇ ਨੂੰ।
ਮੈਂ ਇੱਕ ਮਿੰਟ, ਮੈਨੂੰ ਪਹਿਲਾਂ ਗਾਜਰਾਂ ਲੋਕ ਲੈਣ ਦਿਓ। ਮੈਂ ਕਿਲੋ ਗਾਜਰਾਂ ਕੱਢ ਕੇ ਆਈ ਸੀ। ਪਤਾ ਹੈ ਨਹੀਂ ਕੁਛ।
ਉਹ ਦਿਖ ਰਿਹਾ।
ਛੇ ਕਿਲੋ ਹੈ ਪੂਰੀਆਂ ਪੂਰੀਆਂ, ਛੇ ਕਿਲੋ, ਇੱਕ ਕਿਲੋ ਕੱਢ ਕੇ ਆਈ ਅੰਦਾਜ਼ੇ ਦੇ ਕੱਢ ਕੇ ਆਈ।
ਸੱਤ ਪੁਆਇੰਟ।
ਨਾ, ਸੱਤ ਨਹੀਂ ਪਾਉਂਦੇ, ਜ਼ਿਆਦਾ ਗਾਜਰਾਂ ਤੇ ਨਹੀਂ ਪਾਉਂਦੇ।
ਇੱਕ ਅੱਧਰ ਭਾਈ ਨਾ ਬੁੱਝੀਗਾ।
ਉਹ ਵੀ ਕਿਉਂ ਕਰਨਾ, ਉਹ ਵੀ ਉਹ ਵੀ ਸੌ ਗ੍ਰਾਮ ਵੱਧ ਹੈ।
ਮੇਰਾ ਫੋਨ ਚਾਰਜ ਹੋ ਰਿਹਾ।
ਹਾਂ, ਉਹ ਕਿਹੜੇ ਚੜਦਾ ਤਾਂ ਨਾ ਇੰਨਾ ਇੰਨਾ ਤੇਜ਼ ਨਾ ਕਰੋ।
ਇੱਧਰ ਨੂੰ ਸਹੀ ਚੱਲ ਰਹੀ ਗੱਡੀ।
ਉਰੇ ਵੀ ਆ ਰਿਹਾ ਸੇਕ ਦਾ, ਫਿਰ ਇੱਧਰਲੀ ਸਾਈਡ ਪੈ ਜਾਓ।
ਇਹ ਠੀਕ ਹੈ। ਦੇਖੀ, ਇੱਧਰ ਹੀ ਸੇਕ ਆ ਰਿਹਾ।
ਉਹ ਉੱਥੇ ਆ ਰਿਹਾ ਤਾਂ। ਲੋ ਜੀ, ਆਪਾਂ ਸ਼ੈੱਡ ਨੀਚੇ ਬੈਠ ਕੇ ਖੋਆ ਲਗੇ ਆ ਕੱਢਣ ਗਜਰੇਲਾ, ਕਿਉਂਕਿ ਬਾਹਰ ਪੈਂਦਾ ਸੀਗਾ ਮੀਂਹ, ਪਰ ਜਿਹੜਾ ਮੀਂਹ ਹੈ ਹੁਣ ਤਾਂ ਹਟ ਗਿਆ, ਧੁੱਪ ਚੜ ਗਈ।
ਇੱਧਰ ਨਹੀਂ ਹੈ ਸੇਕ।
ਕਿਆ ਕਹਿ ਰਹੇ?
ਇੱਧਰ ਨੂੰ ਸੇਕ ਜਾ ਰਿਹਾ।
ਉਹ ਫਿਰ ਹਵਾ ਉਧਰ ਗਈ ਨਾ।
ਕਰਦਾ ਫੁੱਲ ਤੇ।
ਠੰਡ ਲੱਗ ਰਹੀ ਹੈ, ਹਵਾ ਲੱਗ ਰਹੀ ਹੈ, ਧੁੱਪ ਨਿਕਲੀ ਤੇ
ਹਵਾ ਲੱਗਦੀ ਹੈ।
ਹਵਾ ਲੱਗ ਰਹੀ ਹੈ।
ਇੱਧਰ ਡੋਲੀ ਮੈਂ ਰੱਖਦਾ ਸੀ, ਫਿਰ ਵੀ ਹਿੱਲਣਾ ਹਵਾ ਲੱਗੀ।
ਪਾ ਲਓ ਡੋਲੀ ਵਾਲਾ ਦੁੱਧ ਹੋਰ।
ਜੇ ਪੱਟੀ ਦਾ ਮੂੰਹ ਘੁਮਾਦਾ ਫਿਰ ਘੁਮਾ।
ਹੈਂ? ਲੋ ਜੀ, ਇਹ ਆਪਾਂ ਨੇ ਗਾਜਰਾਂ ਛਿੱਲ ਲਈਆਂ ਤੇ ਹੁਣ ਇਹਨਾਂ ਨੂੰ ਕਰੀਏ ਕੱਦੂਕਸ।
ਦੁੱਧ ਫੁੱਕੇ ਨਹੀਂ ਆ ਰਿਹਾ।
ਸਾਈਡਾਂ ਨੂੰ ਫਿਰ ਸਾਈਡਾਂ ਨੂੰ ਸਾਈਡਾਂ ਨੂੰ ਸਾਈਡਾਂ ਲੱਗ ਗਿਆ। ਹਾਂ, ਇੱਧਰਲੀ ਸਾਈਡ ਨੂੰ ਪਾ ਲਓ ਦੁੱਧ ਹੋਰ। ਦੁੱਧ ਫੁੱਕਣ ਤਾਂ ਲੱਗ ਗਿਆ, ਦੁੱਧ ਘੱਟ ਤਾਂ ਗਿਆ।
ਪਾ ਦੇ ਫਿਰ।
ਬਸ ਆ ਪਾਈ ਜਾਣੀਆਂ ਹੁਣ ਮੈਂ ਗਾਜਰਾਂ ਜੀ।
ਦੁੱਧ ਪਾਈ।
ਮੈਂ ਉਹ ਮੰਜਾ ਖੜਾ ਕਰਾਂ ਉੱਥੇ ਜਾ ਕੇ।
ਉਰੇ ਕਰਦੇ, ਉਰੇ ਲਾ ਦੇ ਕੁਛ। ਉਹ ਲੋਹੇ ਕੀ ਪਲੇਟ ਲਾ ਦੇ।
ਐਨੇ ਕੁ ਨਾਲ ਲੱਗੇ ਤਾਂ ਕੁਛ ਨਹੀਂ ਹੁੰਦਾ। ਲੋਹੇ ਦੀ ਪਲੇਟ ਕਿੱਥੇ ਲਾਵਾਂ?
ਉਹ ਪਈਆਂ ਪਿੱਛੇ ਟੀਨਾ ਟੂਨਾ ਦਾ ਪੀਸ ਹੋਏਗਾ ਕੁਛ। ਚੁੱਲ੍ਹੇ 'ਤੇ ਪਿਆ ਟੀਨ ਦਾ ਪੀਸ, ਉਹ ਚੱਕ ਕੇ ਲਾ ਦੇ। ਲੈ ਫਿਰ ਮੈਂ ਲਿਆਵਾਂ ਚੱਕ ਕੇ। ਲੈ ਕਰੀ।
ਬਚਾ ਕੇ ਬਚਾ ਕੇ ਛਿੱਟਾ ਜਾਣਾ ਗੇਰ ਦਿਓ। ਉਹ ਪਿੱਛੇ ਕਰ ਦੋ। ਆਹ ਪਾਸਾ ਪਰਾਂ ਕਰਨਾ ਗਾ।
ਠੀਕ ਹੈ। ਦੁੱਧ ਕਿੰਨਾ ਪਾਉਣਾ?
ਪਾ ਦੋ ਥੋੜਾ ਜਿਹਾ। ਬਚਾ ਕੇ, ਉਹ ਮਰਵਾ ਨਾ ਲਿਓ ਲੱਤ ਨੂੰ। ਹੇੜ ਦੇ, ਉੱਥੇ ਲਿਬੜ ਗਈ ਨਾ ਉਹ।
ਦੇਖ।
ਬਸ ਦਿਖਾਇਓ।
ਪੰਜ ਕਿਲੋ ਪਿਆ, ਹੋਰ ਪਾਵਾਂ?
ਅੱਧਾ ਕਿਲੋ ਕੀ ਪਾਓ ਹੋਊਗੀ ਡੋਲੀ।
ਹਾਂ।
ਥੋੜਾ ਜਿਹਾ ਹੋਰ ਪਾ ਦਿਓ। ਗਲਾਸ ਪਾ ਦਿਓ।
ਚਾਰ ਰੱਖਣਾ ਹੀ ਮੈਂ।
ਚਾਰ ਰੱਖਣਾ ਹੈ।
ਕਿੰਨਾ ਰੱਖਣਾ ਹੀ ਮੈਂ? ਚਾਰ।
ਬਸ ਬਸ ਬਸ। ਦੁੱਧ ਕਿਲੋ ਮਾ ਥੋੜੀ ਜੋ ਹੋਇਆ, ਦੁੱਧ ਲੀਟਰਾਂ ਮਾ ਜੋ ਹੋਇਆ।
ਪੰਜ ਪਚਾਸੀ ਵੀ ਆਈ ਮਾਂ, ਹੋਰ ਭਲਾ।
ਬਸ ਹੈ।
ਪੰਜ ਪਚਾਸੀ।
ਪਾ ਦੋ ਫਿਰ ਹੋਰ ਥੋੜਾ ਜਿਹਾ।
ਪੁੱਛਣਾ ਵੇਖ ਦੇ ਥੋੜਾ ਜਿਹਾ।
ਬਸ ਬਸ, ਹੁਣ ਢੱਕ ਦੋ ਬਸ।
ਬੜਾ ਮੋਟਾ ਦਾ ਉੱਪਰ ਤਾਂ ਦੇ ਰਹਾ ਹੁਣ ਵੀ ਪੰਜ ਪਿਆ।
ਬਸ ਰਹਿਣ ਦੋ ਫਿਰ।
ਚਾਰ ਰੱਖ ਦੇ ਮਾਂ।
ਬਸ, ਨਹੀਂ ਨਹੀਂ, ਬਸ ਚਾਰ ਹੈਗਾ ਏ ਉਹ। ਦਿਖਾਇਆ ਮੈਨੂੰ ਡੋਲੀ। ਉੱਥੇ ਐ ਨਾ ਰੱਖੋ, ਢੱਕਣ ਲਾ ਕੇ ਰੱਖੋ।
ਲੈ ਦੇਖ ਲੈ।
ਹੁਣ ਤਾਂ ਹੈ ਇਹ ਚਾਰ।
ਕੰਡਾ ਗਲਤ ਹੈ।
ਦਸ ਤਾਂ ਫਿਰ ਡੋਲੀ ਭਰੀ ਵੀ ਦੀ ਆ ਰਹਿ ਗਈ ਇੰਨੀ ਕੁ। ਧੁੱਪ ਤੇ ਪਰਾਂ ਨੂੰ ਰੱਖੋ ਇਹਨੂੰ। ਬਸ ਹੁਣ ਪਾ ਦੋ ਇੰਨੀ ਗਾਜਰ।
ਘੱਟ ਕਰਦਾ ਹੁਣ।
ਗੈਸ ਦੁੱਧ ਉੱਪਰ ਤੱਕ ਹੋ ਗਿਆ।
ਇੱਕ ਵਾਰੀ ਗਾਜਰਾਂ ਪੈ ਗਈਆਂ ਨਾ, ਫਿਰ ਸੈੱਟ ਹੋ ਜੂਗਾ। ਹਵਾ ਬਹੁਤ ਲੱਗਦੀ, ਜੇ ਉਰੇ ਪਰਦਾ ਜਿਹਾ ਲੱਗਿਆ ਵਾ ਹੁੰਦਾ ਨਾ, ਫਿਰ ਹਵਾ ਨਹੀਂ ਆਉਂਦੀ।
ਨਾ ਮਾਮਾ, ਇਸ ਨੂੰ ਕਵਰ ਕਰ।
ਹੋਰ ਕਵਰ ਕਰੋ। ਪਾਪਾ ਜੀ ਨੂੰ ਕਹਾ ਤੇ ਕੋਈ ਮੋਟੀ ਜਿਹੀ ਲੱਕੜੀ ਕੱਢ ਲਿਆ ਇਹ ਜਦ ਮੈਂ ਸਾਗ ਧੋ ਦਵਾਂ।
ਗੈਸ ਦਾ ਰੈਗੂਲੇਟਰ ਲਾ ਹੋ ਗਿਆ।
ਉਹ ਪਿਆ ਮੂਹਰੇ।
ਟੁੱਟ ਰਿਹਾ, ਟੁੱਟ ਰਿਹਾ ਗੈਸ।
ਹੈ?
ਹਾਂ, ਟੁੱਟ ਰਿਹਾ।
ਫਿਰ ਨਵਾਂ ਲਿਆਓ, ਹੋਰ ਨਾ ਕੰਮ ਵੱਧ,
ਤੂੰ ਜਾਂਦੀ ਨੂੰ ਮੈਂ ਤੈਨੂੰ ਕਿੰਨੀ ਵਾਰ ਕਹਿੰਦਾ, ਏਜੰਸੀ ਵੀ ਨਹੀਂ ਗਿਆ।
ਹੋਰ ਨਾ ਕੰਮ ਵੱਧ ਜਾਵੇ।
ਨਾਲੇ ਪੈਪ ਲਿਆ ਉੱਥੇ ਨਵਾਂ ਇੱਕ।
ਉਹ ਪੁੱਛ ਰਿਹਾ ਤਾਂ ਕੱਲ ਗਣੇਸ਼ ਡਾਕਟਰ ਦੇ ਗਏ ਤੇ ਕਹਿ ਰਿਹਾ ਤੁਸੀਂ ਤਾਂ ਸੂਰੋਂ ਸੂਰੋਂ ਕਣੀ ਕਿਆ ਰਿਸ਼ਤੇਦਾਰੀ ਕਹਿੰਦਾ ਸਾਰੀ ਵੀ ਹਮੇ ਇੱਧਰ ਗਏ ਤੇ ਇੱਕ ਦਿਨ ਮੈਂ ਦੇਖਿਆ ਤਾਂ ਕੱਲ ਸਾਰੀ ਗੱਡੀ 'ਚ ਮਾਂ ਕਾ ਹਮੇ ਏਜੰਸੀ ਕੇ ਵਿੱਚ ਗਏ ਤੇ। ਅੱਛਾ ਨਾ, ਏਜੰਸੀ ਮੈਂ ਨਹੀਂ ਉੱਥੇ ਮਹਾ ਕਾ ਹਮੇ ਜੋਗੀਪੁਰ ਨੂੰ ਜਾਂਦੇ ਵੀ ਇੱਧਰ ਜਦ ਉਹ ਮੰਡੀਆਂ ਦੀਆਂ ਕਿਸਾਨਾਂ ਦਾ ਜਾਮ ਦਾ ਜਦ ਵੀ ਹਮੇ ਪਤਾ ਨੀ ਕਿਆ ਤਾ ਜਦ ਮੈਂ ਉੱਥੇ ਜਾਂਦੇ। ਅੱਛਾ ਯਾਰ, ਮੈਂ ਫਿਰ ਇੱਧਰ ਨੂੰ ਪਿੰਡਾਂ ਵੱਲ ਹੋ ਕੇ ਗਏ ਹੈ ਜੇ ਮੰਡੀ ਕਣਕ ਨਹੀਂ ਚੱਕ ਰਹੇ ਤੇ ਜੀਰੀ ਜਦ
ਡਾਕਟਰ ਡਾਕਟਰ ਨੂੰ ਵੀ ਕੰਮ ਕਰਨ ਲੱਗੇ।
ਉਹ ਉੱਥੇ ਘੁੰਮ ਡਾਕਟਰ ਨਹੀਂ, ਜਿਹੜਾ ਡਾਕਟਰ ਇਹ ਮੁੰਡਾ ਜਿਹਾ ਲੱਗਿਆ ਵਾ ਉੱਥੇ ਮੂਹਰੇ ਰੋਡਾ 'ਤੇ ਬੈਠਿਆ ਨੀ ਤਾਂ ਉਹ।
ਸ਼ੁਰੂ ਹੋਣਾ ਫਿਰ।
ਹਾਂ, ਖਣੀ ਕਿਹੜਾ ਪਿੰਡ ਦਾ ਉਹ। ਉਹ ਲਿਆਵਾਂਗੇ ਆਪਾਂ ਵੀ ਗਾਜਰਾਂ ਕੱਢਣ ਵਾਲੀ ਮਸ਼ੀਨ। ਉਹ ਜਿਹੜੀ ਉਹ ਦੇਖੀ ਸੀ, ਕੌਣ ਦਿਖਾ ਦੋ ਤੁਹਾਨੂੰ ਡਾਕਟਰ ਕੀ ਘਰ ਵਾਲੇ ਦਿਖਾਤੀ, ਇੱਕ ਹੋਰ ਪਤਾ ਨੀ ਕੌਣ ਲੈ ਕੇ ਆਇਆ ਵਾ ਨਾ, ਉਹ ਨਹੀਂ ਹੈਗੀ ਆਪਣੇ।
ਹੈ ਆਪਣੇ ਹੈਗੀ ਹੈ ਹੈ ਤੂੰ ਕੀ ਆਇਆ?
ਉਹ ਮੈਂ ਮਸ਼ੀਨ ਹੈ ਗਾਜਰਾਂ ਕੱਢਣ ਵਾਲੀ, ਮੈਂ ਕੱਦੂਕਸ ਕਰ ਰਹੀ ਹਾਂ ਗਾਜਰਾਂ ਨੂੰ।
ਹਾਂ ਹਾਂ, ਤੂੰ ਕਿਆ ਨੂੰ।
ਚਲ ਅੰਦਰ ਭਾਂਡਿਆਂ ਦਾ ਲਿਬੜਿਆ ਵਾ ਮੇਰਾ ਸਾਰਾ। ਇਹਨਾਂ ਨੂੰ ਕੱਦੂਕਸ ਬਾਅਦ ਮੈਂ ਕਰਾਂਗੀ ਆ ਕੇ ਮੈਂ। ਉਹ ਜੀ ਚੀਜ਼ ਧੁੱਪ ਆ ਗਈ, ਸੁੱਕਣ ਲੱਗ ਗਿਆ ਬੇਟਾ ਹੁਣ ਤਾਂ।
ਪੰਜਾਬੀ ਖਾਣੇ ਪੀਣੇ ਕੀ ਸ਼ੌਕੀਨ ਬਹੁਤ ਹਨਾ।
ਬਹੁਤ ਜ਼ਿਆਦਾ। ਆਪਾਂ ਨੇ ਕਿੰਨੀ ਵਾਰੀ ਗਜਰੇਲਾ ਕੱਢ ਲਿਆ ਐਤਕੀ? ਅਹ ਇੱਕ ਵਾਰੀ ਉੱਧਰ ਕੱਢਿਆ ਰਾਤ ਨੂੰ, ਬਾਹਰ ਬੈਠ ਗਏ, ਦੁਬਾਰਾ ਫੇਰ ਬਾਹਰ ਬੈਠ ਗਏ। ਇੱਕ ਵਾਰੀ ਆਪਾਂ ਜੋਗੀ ਪਰ ਜਾਂਦੇ ਜਦ ਪਤਾ ਨੀ ਜਦ ਤੀਸਰੀ ਵਾਰੀ ਕੱਢਿਆ ਤੇ ਪਤਾ ਨੀ ਦੂਸਰੀ ਵਾਰੀ, ਫਿਰ ਇੱਕ ਵਾਰ ਰਾਤ ਨੂੰ ਅੰਦਰ ਕੱਢਿਆ।
ਤੇਰੇ ਪਾਉ ਹੈ ਚਾਂਦੀ ਦਾ ਵਰਕ ਹੈ।
ਚਾਂਦੀ ਦਾ ਵਰਕ ਨਹੀਂ ਹੈਗਾ।
ਬਸ ਬਦਾਮ ਪਾ ਦਾਂਗੇ। ਉਹ ਬਦਾਮ ਕੁੱਟਣ ਵਾਲੀ ਮਸ਼ੀਨ ਹੈਗੀ ਆ ਮੇਰੇ ਕੋਲ।
ਇਹ ਚਾਂਦੀ ਦਾ ਵਰਤ ਲਾ ਦੂੰਗੀ ਮੈਂ ਉਦੋਂ
ਚਲੋ ਲੈ ਕੇ ਆਈਏ।
ਕੱਪ ਨੂੰ ਲੈ ਆਈ।
ਪਾਪੇ ਦੇ ਖੀਰੇ ਲੱਗ ਜਾਣਾ। ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ, ਪਿੰਡ ਬਦਲ ਮਿਲਦਾ।
ਪਿੰਡ ਬਦੇ ਨਹੀਂ ਮਿਲੇਗਾ। ਕਾਲੂ ਲਾ ਕੇ ਜੀ ਉਹ ਵੱਜ ਰਹੀ ਹੈ।
ਪਟਾਕੇ ਕਾਤੇ ਵੱਜ ਰਹੇ ਆ?
ਪਤਾ ਨਹੀਂ
ਸਾਰੇ ਕੱਪੜੇ ਲਿਬੜ ਗਏ।
ਪਹਿਲਾਂ ਨਹੀਂ ਇਸ ਤਰ੍ਹਾਂ ਹੋਇਆ ਕਦੇ।
ਹੂੰ
ਗੈਸ ਵੀ ਮੈਂ ਘੱਟ ਕਰਿਆ ਵਾ, ਉਹ ਪਟਾਕੇ ਨਹੀਂ ਮਾਰਨੇ ਤੇ ਹਟਦਾ।
ਕਿੰਨਾ ਤਾਂ ਦੇਖੀ ਸਾਰਾ ਤਾਂ ਕਿੰਨਾ ਇੱਧਰ ਪਲਟਾ ਤਿਆ। ਆ ਦੇਖਿਓ ਇੱਧਰ
ਕੀ ਹੋ ਗਿਆ ਫਿਰ?
ਅੱਧੇ ਦੀ ਤਾਂ ਕੜਾਹੀ ਨੂੰ ਫੜਾ ਪਿਆ।
ਜ਼ਰੂਰੀ ਹੋਆ
ਕਿਉਂ ਮਰ ਜਾ, ਕਿਆ ਕਰਿਆ ਹੋਇਆ ਤੁਸੀਂ ਤਾਂ।
ਬੈਠਣਾ।
ਬੈਠਣਾ ਕਿੱਥੇ ਐ ਮੈਂ? ਮੈਂ ਸਾਗ ਵਾਸਤੇ ਅੱਗ ਬਾਲ ਕੇ ਆਈ ਹਾਂ, ਅੱਧਾ ਸਾਗ ਪਾਇਆ ਹੀ, ਅੱਧਾ ਰਹਿ ਗਿਆ। ਲੈ ਉਦੋਂ ਚੀਨੀ ਪਾਵਾਂ ਥੋੜਾ
ਘੱਟ ਗੈਸ ਕਰਕੇ ਕਰਨਾ ਪਈਆਂ, ਘੱਟ ਗੈਸ ਕਰਕੇ ਹਨਾ।
ਹੈ। ਹੁਣ ਕਿਹੜਾ ਕਸਰ ਰਹਿ ਗਈ? ਲਓ ਜੀ, ਅੱਧਾ ਕੁ ਸਾਗ ਮੈਂ ਪਾਇਆ ਹੀ,
ਅੱਛਾ,
ਅੱਧਾ ਕੁ ਰਹਿੰਦਾ ਹੈ, ਠੀਕ ਹੈ। ਤੇ ਇੱਧਰ ਸਰਦਾਰ ਜੀ ਨੇ ਮੇਰੇ ਨੇ ਖੋਆ ਕੱਢ ਤਿਆ।
ਚੀਨੀ ਅੱਧਾ ਕਿਲੋ ਪਈ, ਜ਼ਿਆਦਾ ਨਾ ਪਾਈ।
ਲਓ ਜੀ, ਆਹ ਇੱਕ ਚਮਚਾ ਪਾ ਦਾਂਗੇ ਆਪਾਂ ਦੇਸੀ ਘਿਓ ਦਾ ਇਹਦੇ ਵਿੱਚ।
ਜ਼ਿਆਦਾ ਨਾ ਪਾਈ।
ਬਾਅਦ ਵਿੱਚ ਨਹੀਂ ਪਾਉਣਾ, ਪਹਿਲੇ ਆਹ ਦੇਖੋ, ਆਹ ਬਚਾ ਕੇ ਉਹ ਕਰੇ ਕਰੋ। ਦੇਖੀ ਐਤਕੀ ਤੁਸੀਂ ਜ਼ਿਆਦਾ ਐ ਉਹ ਕਰਦੇ।
ਔਖਾ ਹੀ ਕੱਢਣਾ, ਤੂੰ ਕੱਢ ਕੇ ਦੇਖ ਲੈ।
ਆਹ ਅੱਧਾ ਕਿਲੋ ਚੀਨੀ ਹੋਣੀ।
ਪਤਾ ਨਹੀਂ, ਘੱਟੇ ਪਈ।
ਨਹੀਂ ਨਹੀਂ, ਇੰਨੀ ਕੁ ਤਾਂ ਬਹੁਤ ਆ। ਲਓ ਜੀ, ਇੰਨੀ ਕੁ ਚੀਨੀ ਪਾਵਾਂਗੇ ਆਪਾਂ, ਦੇਖੀਏ ਕੋਲੇ 'ਚ ਪਾ ਕੇ। ਹੁਣ ਅੱਧਾ ਕਿਲੋ ਹੈਗੀ ਆ ਵੈਸੇ, ਆ ਤਾਂ ਜ਼ਿਆਦਾ ਹੋ ਜੂਗੀ, ਇੰਨਾ ਕੁ ਰੱਖੇ ਲਾਉਣਾ। ਲਓ ਜੀ, ਆਪਾਂ ਨੇ ਇਹ ਇੱਕ ਕੋਲਾ ਪਾਇਆ ਚੀਨੀ ਦਾ। ਪਾਦਾ ਸਾਰਾ ਕਿ ਰੋਕ ਲਾਵਾਂ?
ਇੱਕ ਵਾਰ ਫੇਰ ਪਾਣੀ ਜਾ ਰਹੇ ਹੋਏਗਾ ਹਨਾ, ਪਾ ਦੇ
ਲਓ ਜੀ,
ਪਟਾਕੇ ਵੱਜੂਗੇ ਫੇਰ।
ਪਟਾਕੇ ਮਾਰੀ ਜਾਏ। ਉਹ ਕਿਆ ਲੱਗਿਆ ਵਾ ਖਾਣ?
ਗਜਰੇਲੇ ਕੀ ਛਿੱਟੇ ਗਏ ਵੀ
ਉਹ ਦੇਖਿਆ ਇੱਧਰ ਨੂੰ ਦੇਖੀ ਕਿੰਨਾ ਹੁੰਦੇ ਆ।
ਮੈਂ ਬੈਠਾ ਹੁਣ ਪਰ
ਨਹੀਂ, ਪਰਾਂ ਨਹੀਂ ਬੈਠਣਾ, ਮੈਂ ਹਜੇ ਸਾਗ ਪਾ ਕੇ ਆਉਣਾ।
ਆਹ ਹਾਂ, ਛੱਡ ਦੇ ਫਿਰ।
ਲੋ ਜੀ, ਚੀਨੀ ਪਾ ਕੇ ਇਹਨੂੰ ਹੁਣ ਆਪਾਂ ਨੇ, ਮੈਂ ਥੋੜੀ ਚੀਨੀ ਪਾਉਣ ਚ ਲੇਟ ਹੋ ਗਈ, ਹੁਣ ਫੇਰ ਉਨਾ ਹੀ ਜ਼ਿਆਦਾ ਆਪਾਂ ਨੂੰ ਕੰਮ ਛਿੜ ਜਾਣਾ, ਕਿਉਂਕਿ ਚੀਨੀ ਪਿਘਲ ਕੇ ਚੀਨੀ ਨੇ ਪਾਣੀ ਵੀ ਛੱਡ ਦੇਣਾ, ਕਿਉਂਕਿ ਮੈਂ ਸਾਗ ਵਗੈਰਾ ਧੋ ਰਹੀ ਸੀਗੀ ਹਨਾ। ਚੁੱਲ੍ਹੇ 'ਚ ਇੱਕ ਤਾਂ ਅੱਗ ਬਹੁਤ ਔਖੀ ਬਲਦੀ ਹੈ ਬਈ, ਕਿਉਂਕਿ ਹਾਂ, ਕਿਉਂਕਿ ਨਾ ਲੱਕੜੀਆਂ ਗਿੱਲੀਆਂ ਸੀਗੀਆਂ, ਪਾਥੀਆਂ ਵੀ ਹਨਾ, ਬਹੁਤ ਔਖੀ ਅੱਗ ਬਲੀ ਹੈ।
ਪਹਿਲੇ ਪਾ ਦਿਆਂ ਆਂਦੀ ਵਾਰ। ਲੈ ਫੇਰ ਵੱਧ ਗਿਆ।
ਅੱਜ ਨਹੀਂ ਖੋਆ ਉੱਠਣ ਦਿੰਦਾ ਇਹਦੇ, ਤਾਂ ਹੀ ਸ਼ੈੱਡ ਨੀਚੇ ਬਿਠਾਇਆ, ਮੀਂਹ ਜਾਵੇ ਕਰੀ ਜਾਵੇ, ਅੱਜ ਹਲਵਾਈ ਨੂੰ ਉੱਤੇ ਉੱਠਣ ਨਹੀਂ ਦੇਣਾ। ਹਲਵਾਈ ਦੇ ਦੇਖੋ ਕੱਪੜਿਆਂ ਨੇ ਵੀ ਖੋਆ ਖਾ ਲਿਆ ਬਈ, ਆਲੇ ਦਾਲੇ ਵੀ ਬਹੁਤ ਖੰਡਾਇਆ ਪਿਆ ਏ।
ਕੋਲੀ ਫੜਾ ਦੇ।
ਨਹੀਂ ਹਲਵਾਈ ਸਾਹਿਬ, ਅਭੀ ਨਹੀਂ ਖਾਣਾ, ਮੇਰੇ ਉੱਪਰ ਛਿੱਟੇ ਵੱਜ ਗਏ। ਹਲਵਾਈ ਸਾਹਿਬ, ਫੜੋ ਆਪਣੀ ਕੜਛੀ, ਆਪਾਂ ਚੱਲੇ।
ਚਿੱਟੇ ਕਿਉਂ ਵੱਜ ਰਹੇ ਜਲਦੀ?
ਪਤਾ ਨਹੀਂ ਕਿਉਂ ਵੱਜ ਰਹੇ ਅੱਜ ਇੰਨੇ ਛਿੱਟੇ। ਲੋ ਹਲਵਾਈ ਸਾਹਿਬ ਜੀ, ਜਿਸਕਾ ਕੰਮ ਉਸੀ ਕੋ ਸਾਜੇ, ਹਲਵਾਈ ਕੋ ਫੜਾਓ ਖੋਆ ਕੱਢਣੇ ਵਾਸਤੇ। ਕਿਸ ਤਰ੍ਹਾਂ ਆਪਾਂ ਸਾਗ ਪਾ ਦਈਏ ਥੋੜਾ, ਉਹ ਉਧਰ ਨੂੰ ਵੱਜਾ ਹੈ ਜ਼ਿਆਦਾ ਛਿੱਟੇ।
ਮੈਂ ਤਾਂ ਲੱਗ ਰਿਹਾ ਕਿਤੇ।
ਲਓ ਜੀ।
ਹੋ ਗਿਆ, ਭਰ ਭਰ ਪਾ ਪਾ ਦੇ ਵਿੱਚ।
ਹੈ।
ਹਲਵਾਈਆਂ ਵਾਂਗੂ ਪਾਵਾਂ ਕੁੱਟਣੀ ਨਹੀਂ।
ਹਟ ਜੇ, ਮੈਂ ਤੇਲ ਲਾ ਲਵਾਂ ਥਾਲੀ ਨੂੰ। ਦੇਖਾਂ ਇੱਕ ਮਿੰਟ, ਦੇਖਾਂ।
ਹੋ ਗਿਆ, ਬਸ ਵਧੀਆ ਹੋ ਗਿਆ।
ਹੈ।
ਚੜ੍ਹ ਤਾਂ ਗਿਆ।
ਥੋੜਾ ਜਿਹਾ ਹੋਰ ਰਹੇਗਾ ਹਜੇ।
ਚੱਲ ਤੂੰ ਤੇਲ ਲਾ।
ਲੋ ਜੀ, ਗਜਰੇਲਾ ਦਾ ਆਪਣਾ ਨਿਕਲ ਗਿਆ। ਦੇਖੋ, ਥੋੜਾ ਜਿਹਾ ਆਪਾਂ ਇਹਨੂੰ ਹੋਰ ਰਾੜ ਲਾਂਗੇ ਬਸ, ਜਿਹੜਾ ਜਿਹਾ ਬਰਫੀ ਬਣਨ ਜੋਗਾ ਹੋ ਜਾਵੇ। ਤੇ ਇੰਨੇ ਆਪਾਂ ਥਾਲੀਆਂ ਨੂੰ ਗਰੀਸ ਕਰ ਲਈਏ ਸਰੋਂ ਦਾ ਤੇਲ ਲਾ ਕੇ। ਜੇ ਤਾਂ ਆਪਾਂ ਨੇ ਦੇਸੀ ਘਿਓ ਲਾਇਆ, ਉਹ ਤਾਂ ਜਲ ਜੂਗਾ, ਬਰਫੀ ਕੱਢਣੀ ਔਖੀ ਰਹੂਗੀ। ਜਿਹੜਾ ਸਰੋਂ ਦਾ ਤੇਲ ਹੈ ਨਾ, ਇਹਦੇ ਨਾਲ ਬਰਫੀ ਕੱਢਣੀ ਔਖੀ ਨਹੀਂ ਲੱਗਦੀ ਹੈਗੀ, ਬਹੁਤ ਸੌਖੀ ਨਿਕਲ ਜਾਂਦੀ, ਨਾ ਇਹਨੂੰ ਗਰਮ ਕਰਨ ਦੀ ਲੋੜ ਪੈਣੀ
ਤਾਂ ਉਹ ਵੀ ਅਮਨ ਉਹ ਵੀ ਦੇ।
ਹੈ।
ਬਦਾਮ ਕਾਜੂ।
ਲੈ ਆਈ ਸਾਰਾ ਕੁਝ। ਉਹ ਦੂਸਰੀ ਪਲੇਟ ਲੈ ਕੇ ਆਏ ਤੁਸੀਂ, ਉਹ ਵੀ ਦੋ।
ਦੋ ਬਹੁਤ।
ਜੇ ਲੋੜ ਪਈ ਉਸ ਨੂੰ ਇਸ ਮੈਂ ਲਾ ਲੇਂਗੇ, ਨਹੀਂ ਫਿਰ ਅਗਲੀ ਵਾਰੀ ਵਾਲਾ ਪਾ ਲੇਂਗੇ। ਲਿਆ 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 ਲਿਆ। ਐ ਕਰੋ, ਇਹਨੂੰ ਰੱਖ ਦੋ ਉੱਥੇ, ਇਹਨੂੰ ਕਰਨੀ ਹੈ। ਇੱਕ ਨਾ ਆਪਣੇ ਕੋਲ ਟਰੇ ਹੁੰਦੀ ਸੀਗੀ, ਪਤਾ ਨਹੀਂ ਉਹ ਕਿੱਥੇ ਗਈ, ਹੁਣ ਉਹ ਲੱਭਣ ਦਾ ਟਾਈਮ ਹੈ ਨਹੀਂ। ਲਓ ਜੀ, ਹੁਣ ਆਪਾਂ ਹੈ
ਦਰਖਾ ਵੀ ਪਾ ਦੇ ਉੱਪਰ। ਦਰਖਾ ਤੇਰਾ ਲਾਲ ਖਾਣੇ ਦਾ ਨਹੀਂ।
ਮੇਰਾ ਲਾਲ ਨਹੀਂ ਖਾਣੇ ਦਾ, ਲੋ ਫੜੋ।
ਤੁਹਾਡਾ ਲਾਲ ਵੀ ਤਾਂ ਹੈ, ਕੱਲਾ ਮੇਰਾ ਲਾਲ ਹੀ ਥੋੜੀ ਹੈ। ਤੁਹਾਡੇ ਲਾਲ ਨੇ ਨਹੀਂ ਖਾਣੀ ਜੀ।
ਲਾ ਸਾਈਡ ਮਾ।
ਉੱਪਰ ਚੱਕ ਕੇ ਪਾਓ, ਐ ਥੋੜੀ ਨਾ ਐ ਖੁਰਚਣੇ ਨਾਲ ਚੱਕ ਕੇ ਪਾਓ। ਕਿਹੜੇ ਲਾ ਸਾਈਡ ਨੂੰ?
ਹਲਵਾਈ ਦੇਖਿਆ ਤਾਂ ਮੈਂ ਤਾਂ ਕੱਢਦਾ।
ਜੰਮ ਜੂਗਾ ਆਹ, ਮੈਨੂੰ ਲੱਗਾ ਵੀ ਹੋਰ ਥੋੜੀ ਜਿਹੀ ਹੈ ਕਸਰ।
ਕਿੱਲੇ ਰਾੜ ਦੇ।
ਰੜੂਗਾ ਹਜੇ। ਆਹ ਦੇਖੋ। ਹੁਣ ਮੈਂ ਹੁਣ ਉਹ ਅੰਦਰ ਹੈ, ਲੈ ਕੇ ਆਓ।
ਤੁਸੀਂ ਰਾੜ, ਤੂੰ ਰਾੜ। ਉਹ ਲੈ ਮੈਂ ਲਿਆਵਾਂ।
ਹੋਰ ਉਹ ਕਰ ਦੂਗਾ। ਇੱਕ ਉੱਥੇ ਤੇ ਪਾਉਣਾ ਜਿਹਾ ਵੀ ਚੱਕ ਲਿਆ, ਹੱਥ ਪੂੰਝਣੇ ਨੂੰ ਉੱਥੇ ਪਿਆ ਹੁਣ। ਥੋੜੀ ਜਿਹੀ ਕੁ ਕਸਰ ਹੈ। ਪੰਜ ਕੁ ਮਿੰਟ ਦਾ ਸੇਕ ਹੋਰ ਲੱਗ ਗਿਆ ਨਾ, ਚਲਾ ਚਲਾ ਤੋਂ ਫਿਰ ਠੰਡਾ ਹੋ ਜਾਣਾ ਇਹਨੇ ਇੰਨੇ ਨੂੰ ਤਾਂ। ਸਿਰਫ ਪੰਜ ਮਿੰਟ ਦਾ ਸੇਕ ਲੱਗਣਾ ਹੈ।
ਥਾਲੀ ਦਾ ਵੇਟ ਕਰਤਾ ਹੂੰ।
ਇਹ ਕੱਲੀ ਕੱਲੀ ਥਾਲੀਆਂ ਪਾ ਕੇ ਜੋਖੂਗੇ ਫਿਰ। ਥਾਲੀਆਂ ਜੋਖਣੇ ਜੋਗੇ ਰਹਿ ਜੂਗੇ ਫਿਰ ਤਾਂ।
ਹੈਗਾ।
ਉਹ ਤਾਂ ਛੱਡ ਤੀ ਇਹਨੇ ਕੜਾਹੀ।
चालीस ग्राम है वजन थाली का।
ਚਾਲੀ ਗ੍ਰਾਮ ਕਿ ਚਾਰ ਸੌ ਗ੍ਰਾਮ?
चार सौ ग्राम हो गया, चालीस ग्राम कुछ है ना। चार सौ ग्राम वजन है। कितना किलो की थाली है ये?
ਹੋਰ
इसके चार सौ, इसके दिखा।
ਕਰ ਦੋ ਬਸ ਬੰਦ।
इसका भी नहीं है। चार सौ ग्राम वजन।
ਸੇਮ ਹੈ ਵਜਨ, ਸੇਮ ਹੈ ਵਜਨ। ਕਰ ਦੋ ਬੰਦ।
रड़ गया।
ਬਸ।
लाल तो हो गया।
ਲਾਲ ਹੋਇਆ ਵਾ ਤਾਂ ਹੈ।
सुनी लो उस मिनट। ले गरम गरम पा थाली में।
ਪਿੱਛੇ ਗੇਰ ਹੋਣਾ। ਬਿੱਲ ਭਰਿਆ ਉਹ ਟੂਟੀਆਂ ਦਾ ਆਪਣਾ ਆਪਣਾ।
और मैं नहीं करता, मैं तो टूटी कटवा देनी।
ਆਪਣਾ ਭਰਿਆ ਵਾ ਤਾਂ ਹੈਗਾ। ਕੋਈ ਦਊਂਗਾ ਪੁੱਛਣਾ ਦੇ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦਮ ਕਹਿ ਰਿਹਾ ਮੰਮਾ ਜਿਸਕੇ ਅੱਜ ਵਿਆਹ ਤਾ ਗਾ, ਉਹਨਾਂ ਕੇ ਵਿਚਾਰਿਆਂ ਕੇ ਕਿਆ ਬਣਿਆ ਹੋਣਾ ਗਾ, ਅੱਜ ਮੀਂਹ ਪੈ ਰਿਹਾ, ਉਹਨਾਂ ਦੇ ਵਿਚਾਰਿਆਂ ਕੇ ਪਕੌੜੇ ਪਕੌੜੇ ਵੀ ਜਾਂਦੇ ਹੋਗੇ। ਕਹਿ ਰਿਹਾ
ਚਿਪੜਨਾ ਨਹੀਂ ਆਇਆ ਤੈਨੂੰ, ਕੜੇ ਚਮਚੇ ਨਾਲ ਖਾਣਾ ਫਿਰ ਰਹਿਣ ਦੇ, ਤੂੰ ਪਾ ਦੇ ਵਿੱਚ।
ਬਸ ਆ ਨਹੀਂ ਆ ਦੂਸਰੇ ਮੈਂ ਪਾਏਂਗੇ। ਨਹੀਂ ਪਾਪਾ ਜੀ ਨੂੰ ਦੇ ਦੇਵਾਂ ਖਾਣੇ ਨੂੰ, ਉਦੋਂ ਨੂੰ ਦੇ ਦੇਵਾਂ ਕੁਛ ਖਾਣੇ ਨੂੰ। ਉਹ ਕਰਕੇ ਨਾ ਲੈ ਮੈਂ ਉਹ ਕਰ ਦੇਵਾਂ ਉਹਦੇ ਉੱਪਰ ਆਹ ਬਦਾਮ ਪਾ ਦੇਵਾਂ, ਬਾਅਦ ਮੈਂ ਥੇਪੜਿਓ, ਪਹਿਲਾਂ ਲਿਆਓ ਬਦਾਮ ਪਾਵਾਂ ਕਰਸ਼ ਕਰਕੇ। ਲੋ ਜੀ, ਇਹ ਹੈਗੀ ਆਪਣੀ ਬਦਾਮ ਕਰਸ਼ ਕਰਨ ਵਾਲੀ ਮਸ਼ੀਨ, ਲਿਆਓ।
ਪਾ ਦਿੰਦੀ ਉਹ।
ਹੂੰ
ਹੋਰ ਵੀ ਪਾਉਣਾ ਕੁਛ?
ਨਾ ਬਸ ਹੋਰ ਨਹੀਂ ਪਾਉਂਦੇ, ਦੂਸਰੇ ਕੇ ਉੱਪਰ ਗੇਰ ਲੂੰਗੇ, ਖੋਪੇ ਦਾ ਬਰਾਦਾ ਜੇ ਗੇਰਨਾ ਹੋਇਆ।
ਉਦੋਂ ਖਾਣਾ ਖੋਪੇ ਦਾ ਬਰਾਦਾ।
ਹਾਂ, ਇਹ ਤਾਂ ਖਾ ਹੀ ਲਏਗਾ, ਵਧੀਆ ਲੱਗਾ ਦੇਖਣ ਨੂੰ ਵੀ, ਖਾਣੇ ਨੂੰ ਵੀ ਟੇਸਟੀ ਲੱਗਾ।
ਇਹਦਾ ਤਾਂ ਉਂਗਲੀ ਨਾਲ ਥਿੱਪੜ ਤੂੰ।
ਹਾਂ, ਇਹਨੂੰ ਮੈਂ ਬਾਅਦ ਵਿੱਚ ਹੱਥ ਨਾਲ ਥਿੱਪ ਦੂੰਗੀ।
ਬਾਅਦ ਮਾ ਹੁਣ ਗਰਮ ਗਰਮ ਵਿੱਚ ਥਿੱਪੜ।
ਮਤਲਬ ਕਿ ਹੋਣੀ ਕਹਿਣ ਦਾ ਮਤਲਬ ਹੋਣੀ। ਬਸ ਖੁਸ਼। ਬਦਾਮਾਂ ਦਾ ਵੀ ਰੰਗ ਚੜ ਗਿਆ। ਨੀ ਕੁੜੀਏ ਬਦਾਮੀ ਰੰਗੀਏ, ਓ ਮੁੰਡਿਆ ਬਦਾਮੀ ਰੰਗੀਆ। ਠੀਕ ਹੈ, ਕੋ ਹੋਰ ਲਾਣੇ ਉਧਰ ਨੂੰ, ਉਹ ਉੱਥੇ ਨੂੰ ਗਏ ਨਾ ਬਸ।
ਉਸ ਪਰ ਵੀ, ਉਸ ਪਰ ਵੀ ਗੇਰ। ਹਾਂ ਲੈ, ਉਰਾਂ ਗੇਰ ਦੇ ਖੁੰਝੀ ਨੂੰ। ਬਸ।
ਚਲੋ
ਇਸ ਪਰ ਗੇਰ ਦਿਆ ਕਰ।
ਉਹ ਹੁਣ ਵਜਨ ਕਰਨਾ ਹੈ ਭਾਈ, ਹਲਵਾਈ ਸਾਡਾ ਨਾਲ ਦੀ ਨਾਲ ਵਜਨ ਕਰਦਾ ਹੈ। ਕਿੰਨਾ ਖੋਆ ਸੀ ਕੱਢੇ, ਕਿੰਨਾ ਰਹਿੰਦਾ ਹੈ। ਪਾਪਾ ਜੀ ਗਜਰੇਲਾ ਖਾ ਲੋ, ਲਿਆਓ ਕੋਲੀ ਚਮਚਾ।
ਉਹ ਆ ਗਿਆ। ਇੱਕ ਪੰਜਾਹ ਹੈ, ਇੱਕ ਕਿਲੋ ਦਸ ਗ੍ਰਾਮ।
ਪੰਜਾਹ ਹੈ, ਪੰਜ ਸੌ ਗ੍ਰਾਮ ਹੈ।
ਇੱਕ ਪੰਜਾਹ, ਡੇਢ ਸੌ, ਡੇਢ ਕਿਲੋ ਹੋ ਗਿਆ।
ਹਾਂ, ਡੇਢ ਕਿਲੋ ਹੋ ਗਿਆ, ਜਾਣੀ ਕਿ ਇਹੋ ਹਾਂ ਫਿਰ
ਦਸ ਗ੍ਰਾਮ ਕੱਢ ਦੇ। ਇੱਕ ਕਿਲੋ ਹੀ ਹੋ।
ਇੱਕ ਕਿਲੋ ਜੋੜੇ ਨੇ ਢਾਈ ਕਿਲੋ ਨਿਕਲੇ ਆ।
ਢਾਈ ਕਿਲੋ ਨਿਕਲ ਗਿਆ, ਠੀਕ ਰਹਿ ਗਿਆ ਫਿਰ ਤਾਂ।
ਹੂੰ ਕੁਛ ਖੰਡਾ ਵੀ ਤਾਂ ਦੇ ਕਿੰਨਾ।
ਲੈ ਮੈਂ ਕਰ, ਤੂੰ ਥਿੱਪੜ ਛੱਡ ਦੇ।
ਇੱਕ ਮਿੰਟ, ਫੋਨ ਚਾਰਜ ਹੋ ਰਿਹਾ ਹੈ।
ਖਾਲੀ ਹੋ ਗਈ ਡੱਬੀ। ਹੋਰ ਬੋਲਣਾ ਹੋਰ ਕਿਹੜਾ?
ਗੇਰ ਲੋ, ਗੇਰਨੇ ਨਹੀਂ, ਬਹੁਤ ਹੈ ਬਸ।
ਬਹੁਤ ਹੈ, ਕਾਹਨੂੰ ਖਰਾਬ ਕਰਨੇ ਬਦਾਮ।
ਪਾਪਾ ਜੀ ਲੈ ਲਓ ਗਜਰੇਲਾ।
नहीं और नहीं लेना गर्म।
ਉਹ ਵੀ ਪਾ ਲੈ।
ਗਰਮ ਹੈ ਉਹ ਦੇਖੋ।
ਗਰਮ ਛੋਟੀ ਬਾਟੀ ਮੈਂ ਪਾ ਲੈ, ਬਾਕੀ ਬਚਿਆ ਵਾ।
ਲੈ ਮੈਂ ਦਮਾ ਪਾ ਕੇ।
बस थोड़ा जा बना, थोड़ी जब ज़्यादा नहीं, ये जो भी ज़्यादा ही है।
ਫਿਰ ਖਾਣਾ ਕਿਆ ਹੈ?
बस।
ਲੋ ਉਦਮ ਜੋਗਾ ਵੀ ਲੈ ਜਾਓ, ਖੜ ਜਾਓ। ਆਹ ਕੋਲੀ ਪਈ ਇੱਕ।
ਇਹ ਇੱਕ ਪੈਕਟ ਹੈ।
ਇਹ ਸਾਢੇ ਛੇ ਸੌ ਉਹ ਹੈ, ਡੇਢ ਕਿਲੋ ਦੇ ਉੱਪਰ ਹੈ ਇਹ।
ਇਹ ਉਹ ਹੈ।
ਬਸ ਉਹੀ ਹੋ ਗਿਆ।
ਇਹ ਡੇਢ ਕਿਲੋ ਹੋ ਗਿਆ।
ਡੇਢ ਡੇਢ ਤਿੰਨ
ਤਿੰਨ ਕਿਲੋ ਹੋ ਗਿਆ।
ਤਿੰਨ ਕਿਲੋ ਅਰੇ ਉਹ ਲਾ ਲੈ, ਤਿੰਨ ਕਿਲੋ, ਤਿੰਨ ਕਿਲੋ ਤਾਂ ਨਿਕਲਿਆ ਆ।
निगर हो रहा है।
ਉਹ ਉਸਕੇ ਵਜਨ ਕੀ ਲਾ ਲੈ, ਉਹ ਹੋ ਗਿਆ ਤਿੰਨ ਨਹੀਂ, ਚੱਲ ਪੌਣੇ ਤਿੰਨ ਨਿਕਲਿਆ।
ਉਹ ਕੋਲੀਆਂ ਪਾ ਬਾਜੀ ਨੂੰ ਕਰੂਗਾ।
ਕੁਛ ਖਾ ਵੀ ਤਾਂ ਲਿਆ
ਪਾ ਹੁਣੇ ਕੱਢਾਂ ਆਪ ਤੋੜ ਕਰਿਆ ਇਸ ਵੀ।
ਜਿਹੜਾ ਤੁਸੀਂ। ਲੋ ਜੀ, ਇਹ ਆਪਾਂ ਨੇ ਗਜਰੇਲਾ ਬਣਾ ਲਿਆ, ਦੋ ਪਲੇਟਾਂ 'ਚ ਪਾ ਲਿਆ। ਬਾਕੀ ਜਿਹੜਾ ਬਚਿਆ ਸੀਗਾ ਸਾਰਾ ਆਪਾਂ ਨੇ ਖਾ ਲਿਆ ਥੋੜਾ ਜਿਹਾ ਕੌਲੀਆਂ 'ਚ ਪਾ ਪਾ ਕੇ, ਹਨਾ। ਤੇ ਹੁਣ ਬਾਕੀ ਆਪਾਂ ਦੁਬਾਰੇ ਫੇਰ ਕੱਢਣ ਲੱਗੇ। ਇਹ ਨਿਕਲਿਆ ਜੀ ਛੇ ਕਿਲੋ ਦੁੱਧ ਸੀਗਾ, ਤਿੰਨ ਕਿਲੋ ਗਾਜਰਾਂ ਸੀਗੀਆਂ, ਨੌ ਕਿਲੋ ਹੋ ਗਿਆ ਤੇ ਅੱਧਾ ਕਿਲੋ ਪਾਈਏ ਜੀ ਆਪਾਂ ਨੇ ਚੀਨੀ ਵਿੱਚ, ਠੀਕ ਹੈ। ਤੇ ਗਜਰੇਲਾ ਨਿਕਲਿਆ ਜੀ ਆਪਣਾ ਤਿੰਨ ਕਿਲੋ, ਤਿੰਨ ਕਿਲੋ ਦੇ ਲਗਭਗ ਨਿਕਲਿਆ, ਥੋੜਾ ਬਹੁਤਾ ਘੱਟ ਹੋ ਗਿਆ, ਥੋੜਾ ਬਹੁਤਾ ਵੱਧ ਹੋਊਗਾ, ਮਤਲਬ ਕਿ ਤਿੰਨ ਕਿਲੋ ਨਿਕਲਿਆ ਆ। ਬਾਕੀ ਹੁਣ ਫੇਰ ਆਪਣੇ ਛੇ ਕਿਲੋ ਦੁੱਧ ਤੇ ਤਿੰਨ ਕਿਲੋ ਗਾਜਰਾਂ ਉਹਦੇ ਵਿੱਚੋਂ ਵੀ ਨਿਕਲਣਾ ਤੇ ਬਾਕੀ ਆਪਣੇ ਭੂਆ ਜੀ ਨੂੰ ਦੇ।